ਦੇਈ ਸਿਸ ਉਤਾਰ। ਨੈਣ ਮਾਹਿੰਜੇ ਤਰਸਦੇ, ਕਦ ਪਸੀ ਦੀਦਾਰ। ਦੀਨ ਦੁਨੀਆ ਦੇ ਮਾਲਕ, ਹਲਕ ਪਲਕ ਦੇ ਰਾਖੇ, ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਕਿਰਪਾ ਬਖਸ਼ਿਸ਼ ਹੋਈ। ਸਤ ਸੰਗਤ ਕਰਨ ਦੀਆਂ ਸੁਭਾਗ ਘੜੀਆਂ ਸਮਾਂ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਹੋਇਆ ਹੈ। ਸੋ ਆਪ ਜੀ ਨੇ ਜਿੱਥੇ ਪਹਿਲਾਂ ਸਤਿਗੁਰਾਂ ਦੀ ਪਾਵਨ ਬਾਣੀ ਨਾਲ ਸਾਂਝ ਪਾਈ, ਅਰਦਾਸ ਵਿੱਚ ਸ਼ਾਮਲ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਪਾਵਨ ਹੁਕਮਨਾਮਾ ਸਾਹਿਬ ਸਰਵਣ ਕਰੁਣਾ ਕੀਤਾ ਹੈ। ਆਓ ਕੁਝ ਸਮਾਂ ਸਾਹਿਬ ਜੀ ਦੀ ਪਾਵਨ ਬਾਣੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਗੁਰੂ ਅਮਰਦਾਸ ਸਾਹਿਬ ਮਹਾਰਾਜ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੀ 17 ਨੰਬਰ ਪੌੜੀ ਅੰਦਰ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਰਲ ਮਿਲ ਸਮਝਣ ਦਾ ਯਤਨ ਕਰਦੇ ਹਾਂ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਬੜਾ ਪਿਆਰਾ ਮੁਬਾਰਕ ਬਚਨ ਕਰਦੇ ਨੇ। ਪਵਿੱਤ ਹੋਏ ਸੇ ਜਨਾ ਜਿਨੀ ਹਰਿ ਧਿਆਇਆ। ਉਹ ਗੁਰੂ ਦੇ ਪਿਆਰ ਵਾਲੇ, ਗੁਰੂ ਤੇ ਭਰੋਸਾ ਰੱਖਣ ਵਾਲੇ, ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲਣ ਵਾਲੇ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਇਆ ਤੇ ਉਹ ਪਵਿੱਤਰ ਹੋ ਗਏ, ਪਵਿੱਤ ਹੋਏ, ਉਹ ਸੋਹਣੇ ਹੋ ਗਏ ਨੇ। ਉਹਨਾਂ ਦੇ ਜੀਵਨ 'ਚ, ਉਹਨਾਂ ਦੇ ਜੀਵਨ ਤੇ ਮੈਲ ਨਹੀਂ ਰਹੀ। ਉਹਨਾਂ ਨੇ ਮਲ ਮਲ ਕੇ, ਮਲ ਮਲ ਕੇ ਹਰ ਨਾਮ ਦੇ ਨਾਲ ਆਪਣੇ ਆਪ ਨੂੰ ਧੋ ਲਿਆ। ਜਿਹੜੀ ਮੱਤ ਪਾਪਾਂ ਦੀ ਮੈਲ ਨਾਲ ਭਰੀ, ਹਰ ਨਾਮ ਦੇ ਨਾਲ ਉਤਰ ਗਈ। ਭਰੀਐ ਮੱਤ ਪਾਪਾਂ ਕੈ ਸੰਗ, ਕੋ ਧੋਪੈ ਨਾਮੈ ਕੈ ਰੰਗ। ਨਾਮ ਦੇ ਰੰਗ ਵਿੱਚ ਰੰਗ ਕੇ ਆਪਣੇ ਆਪ ਨੂੰ ਧੋ ਲਿਆ। ਨਾਮ ਜਪਣਾ, ਨਾਮ ਧਿਆਉਣਾ, ਨਾਮ ਆਰਾਧਨਾ, ਇਹੀ ਮਾਇਨਾ ਹੈ ਜੀ ਕਿ ਆਪਣੇ ਅੰਦਰੋਂ ਪਾਪਾਂ ਦੀ ਮੈਲ ਨੂੰ ਦੂਰ ਕਰ ਲਈਏ, ਪਵਿੱਤਰ ਹੋ ਜਾਈਏ। ਇਹ ਜੀਵਨ ਸਾਨੂੰ ਜੋ ਮਿਲਿਆ ਹੈ ਨਾ, ਇਹ ਪਵਿੱਤਰ ਰੱਖਣ ਵਾਸਤੇ ਮਿਲਿਆ, ਇਹਦੇ ਅੰਦਰ ਮੈਲ ਨਾ ਹੋਵੇ। ਸਾਹਿਬ ਜੀ ਨੇ ਬਚਨ ਕੀਤੇ, ਕਹਿੰਦੇ ਪਵਿੱਤਰ ਹੋ ਗਏ ਹੋ ਜਿਨ੍ਹਾਂ ਕੇਵਲ ਗੱਲਾਂ ਹੀ ਨਹੀਂ ਕੀਤੀਆਂ, ਜਿਨ੍ਹਾਂ ਕੇਵਲ ਗੱਲਾਂ ਹੀ ਨਹੀਂ ਕੀਤੀਆਂ। ਕੱਲ੍ਹ ਆਪਾਂ ਪੜ੍ਹਿਆ ਸੀ, ਇੱਕ ਫਿਰਹਿ ਘਨੇਰੇ ਕਰਹਿ ਗੱਲਾਂ। ਗੱਲਾਂ ਕਰਨ ਵਾਲੇ ਬਹੁਤ ਘਨੇਰੇ ਬੜੇ ਮਿਲ ਜਾਣਗੇ ਸਾਨੂੰ, ਆਪਣੇ ਆਪ ਤੋਂ ਇੱਕ ਦੂਜੇ ਨੂੰ ਆਖਣ ਵਾਲੇ ਕਿ ਮੈਂ ਸਿਆਣਾ, ਮੈਂ ਸਿਆਣਾ, ਮੇਰੇ ਵਰਗਾ ਕੋਈ ਧਰਮੀ ਹੋਰ ਨਹੀਂ ਹੋ ਸਕਦਾ, ਇੱਕ ਤੋਂ ਇੱਕ ਸਿਆਣਾ ਬਹੁਤ ਨੇ। ਪਰ ਮਹਾਰਾਜ ਨੇ ਬਚਨ ਕੀਤੇ, ਜਿਨ੍ਹਾਂ ਨੇ ਹਰ ਨਾਮ ਨੂੰ ਧਿਆਇਆ, ਹਰੀ ਨੂੰ ਧਿਆਇਆ, ਹਰੀ ਨੂੰ ਚੇਤੇ ਵਿੱਚ ਰੱਖਿਆ ਨਾ, ਕਦੇ ਭੁਲਾਇਆ ਨਾ, ਕਦੇ ਵਿਸਾਰਿਆ ਨਾ, ਉਹ ਪਵਿੱਤਰ ਹੋ ਗਏ। ਤੇ ਮਹਾਰਾਜ ਦੀ ਬਾਣੀ ਪੜ੍ਹੀਏ ਤੇ ਸਤਿਗੁਰੂ ਜੀ ਨੇ ਬਚਨ ਕੀਤੇ, ਕਹਿੰਦੇ ਉਹਨਾਂ ਨੂੰ ਪੁੱਛੋ ਕਿ ਭਾਈ ਤੁਸੀਂ ਹਰੀ ਨਾਮ ਨੂੰ ਵਿਸਾਰਿਆ ਨਹੀਂ, ਤੁਹਾਡੀ ਜ਼ਿੰਦਗੀ ਚੋਂ ਰੱਬ ਦਾ ਨਾਮ ਕਦੀ ਵਿਸਰਿਆ ਨਹੀਂ, ਦਾਤੇ ਨੂੰ ਕਦੀ ਵਿਸਾਰਿਆ ਨਹੀਂ, ਤੁਸੀਂ ਕਿੰਨਾ ਵਰਗੇ ਹੋ?
ਤੇ ਮਹਾਰਾਜ ਦੀ ਬਾਣੀ ਨੇ ਆਖਿਆ, ਜਿਨ੍ਹਾਂ ਨਾ ਵਿਸਰੈ ਨਾਮ, ਜਿਨ੍ਹਾਂ ਨੂੰ ਨਾਮ ਨਹੀਂ ਵਿਸਰਦਾ, ਸੇ ਕਨੇਹਿਆ, ਉਹ ਕਿਹੋ ਜਿਹੇ ਨੇ, ਉਹ ਕਿਹੋ ਜਿਹੇ ਨੇ, ਕਿਵੇਂ ਦੇ ਕਹੀਏ ਉਹਨਾਂ ਨੂੰ? ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਅੱਗੇ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹ ਰੱਬ ਵਰਗੇ ਨੇ, ਸਾਈਂ ਵਰਗੇ ਨੇ ਜੀ। ਉਹਨਾਂ ਦੇ ਵਿੱਚ ਤੇ ਸਾਈਂ ਵਿੱਚ ਕੋਈ ਅੰਤਰ ਨਹੀਂ, ਕੋਈ ਭੇਦ ਨਹੀਂ, ਭੇਦ ਜਾਣੋ ਹੀ ਨਾ। ਉਹ ਹਰੀ ਨੂੰ ਧਿਆ ਕੇ, ਸਾਈਂ ਨੂੰ ਧਿਆ ਕੇ ਸਾਈਂ ਵਰਗੇ ਹੋ ਗਏ। ਤੇ ਮਹਾਰਾਜ ਜੀ ਨੇ ਬਚਨ ਕੀਤੇ, ਕਹਿੰਦੇ ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਕਹਿੰਦੇ ਜਿਨ੍ਹਾਂ ਨੇ ਹਰ ਨੂੰ ਧਿਆਇਆ, ਰੱਬ ਨੂੰ ਧਿਆਇਆ, ਉਹ ਭੈੜੀ ਮੈਲ ਵਿੱਚੋਂ ਨਿਕਲ ਕੇ ਛੱਡ ਕੇ ਪਵਿੱਤਰ ਹੋ ਗਏ। ਇਸ ਦੁਨੀਆ ਦੇ ਅੰਦਰ ਮੰਨੀ ਗਈ ਇੱਕ ਵੇਸ਼ਵਾ ਐਸੀ ਵੀ ਔਰਤ ਜਿਹਨੂੰ ਗਣਕਾ ਦੇ ਨਾਮ ਨਾਲ ਜਾਣਿਆ ਗਿਆ। ਲੋਕ ਸਵੀਕਾਰ ਨਹੀਂ ਕਰਦੇ, ਭੈੜਾ ਆਖਦੇ ਨੇ, ਭੈੜਾ ਬੋਲਦੇ ਨੇ। ਪਰ ਭਾਈ ਗੁਰਦਾਸ ਸਾਹਿਬ ਜੀ ਆਖਦੇ ਨੇ ਕਿ ਜਦੋਂ ਕੋਈ ਐਸਾ ਮਹਾਂਪੁਰਖ ਜਿਹੜਾ ਸਾਈਂ ਵਰਗਾ, ਤੇ ਚੇਤਾ ਰੱਖਿਓ ਸਾਈਂ ਦਿਆਲਤਾ ਦੇ ਨਾਲ ਭਰਿਆ ਹੁੰਦਾ, ਦਿਆਲੂ ਹੁੰਦਾ, ਤਰਸ ਦੀ ਮੂਰਤ ਹੁੰਦਾ, ਬਖਸ਼ਣ ਵਾਲਾ ਹੁੰਦਾ। ਜੇ ਸਾਈਂ ਨੂੰ ਕਿਸੇ ਦੁਰਮਤੀਏ ਦੇ ਉੱਪਰ ਵੀ ਦਿਆਲਤਾ ਆ ਜਾਏ ਤੇ ਉਹਨੂੰ ਵੀ ਤਾਰ ਦਿੰਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਇਸੇ ਤਰ੍ਹਾਂ ਕਿਸੇ ਸਾਧੂ ਨੇ ਗਣਕਾ ਨੂੰ, ਜਿਹਨੂੰ ਲੋਕ ਪਾਪਣ ਵੀ ਆਖਦੇ ਨੇ, ਉਸ ਨੂੰ ਦੇਖਿਆ ਤੇ ਬੜਾ ਦਿਆਲੂ ਹੋਇਆ। ਤੇ ਦੇਖਿਆ ਕੀ ਹੈ? ਦੇਖਿਆ ਜੀ ਦੁਰਮਤ ਨੂੰ। ਦੁਰਮਤ ਦੇਖ ਦਿਆਲ ਹੋਏ, ਉਹਦੀ ਭੈੜੀ ਮੱਤ ਵੇਖ ਕੇ, ਦੁਰਮਤ ਦਾ ਅਰਥ ਹੈ ਭੈੜੀ ਮੱਤ ਦੇਖ ਕੇ ਸਾਧੂ ਦਿਆਲੂ ਹੋ ਗਿਆ, ਕਿਰਪਾਲੂ ਹੋ ਗਿਆ, ਤਰਸ ਆ ਗਿਆ। ਬਾਬਾ ਨਾਨਕ ਸਾਹਿਬ ਨੂੰ ਵੀ ਕਿਤੇ ਤਰਸ ਆਇਆ ਨਾ, ਜਦੋਂ ਸਤਿਗੁਰੂ ਜੀ ਦੇ ਸਾਹਮਣੇ ਕੁਝ ਵੇਸਵਾ ਲਿਆਂਦੀਆਂ ਗਈਆਂ, ਨੱਚਣ ਲਈ ਆਖਿਆ ਗਿਆ, ਤੇ ਜਦੋਂ ਉਹ ਬੀਬੀਆਂ ਨੱਚਣ ਲੱਗੀਆਂ ਤੇ ਮੇਰੇ ਕਿਰਪਾਲੂ ਦਿਆਲੂ ਜਗਤ ਆਧਾਰਕ ਜਗਤ ਤਾਰਕ ਸਤਿਗੁਰੂ ਗੁਰੂ ਨਾਨਕ ਸਾਹਿਬ ਵੇਖ ਕੇ ਉਹਨਾਂ ਇਸਤਰੀਆਂ ਨੂੰ, ਉਹਨਾਂ ਧੀਆਂ ਨੂੰ ਆਖਣ ਲੱਗੇ, ਗਾਸ਼ੋ ਪੁੱਤਰੀ ਰਾਜ ਕੁਵਾਰ, ਹੇ ਮੇਰੀਓ ਪੁੱਤਰੀਓ, ਆਪਣਾ ਕੁਆਰਾਪਨ ਐਵੇਂ ਭੈੜੀ ਮੱਤ ਵਿੱਚ ਲਾ ਕੇ ਨਾ ਬਰਬਾਦ ਕਰੋ। ਗੁਰੂ ਨਾਨਕ ਦਾ ਸਿੱਖ, ਗੁਰੂ ਨਾਨਕ ਦਾ ਸਿੱਖ, ਮਾਫ ਕਰਿਓ ਜੀ, ਅੱਜ ਦੀ ਤਾਰੀਖ ਦੇ ਅੰਦਰ ਆਪਾਂ ਆਖ ਨਹੀਂ ਸਕਦੇ ਵੀ ਬਾਬੇ ਨਾਨਕ ਦਾ ਸਿੱਖ ਹੋਏਗਾ। ਐਸੇ ਵੀ ਕਈ ਐਸੇ ਭੱਦਰ ਪੁਰਖ ਸਾਨੂੰ ਮਿਲ ਜਾਣਗੇ ਕਿ ਬਾਬੇ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਉਣਗੇ। ਜਦੋਂ ਕਿਤੇ ਘਰ ਦੇ ਅੰਦਰ ਖੁਸ਼ੀਆਂ ਦਾ ਮਾਹੌਲ ਹੋਵੇ, ਆਨੰਦ ਹੋਣ, ਵਿਆਹ ਹੋਵੇ, ਤਾਂ ਆਪਾਂ ਦੇਖਦੇ ਕਿ ਡਾਂਸਰਾਂ ਨੱਚਦੀਆਂ ਹੋਣ। ਕਦੀ ਕਿਸੇ ਚਿੱਟੇ ਦਾੜ੍ਹੇ ਵਾਲੇ ਬਾਬੇ ਨੇ ਆਖਿਆ ਹੋਵੇ ਕਿ ਗਾਸ਼ੋ ਪੁੱਤਰੀ ਰਾਜਕੁਮਾਰ? ਨਹੀਂ, ਹੈਣ ਨਾਹੀ ਵਿਰਲੇ ਘਣੇ, ਹੈ ਬਹੁਤ ਵਿਰਲੇ ਨੇ, ਨਹੀਂ ਤੇ ਜ਼ਿਆਦਾਤਰ ਆਖਦੇ ਨੇ ਸਾਡੇ ਧੀ ਪੁੱਤ ਦਾ ਵਿਆਹ ਫੱਬਣਾ ਹੀ ਨਹੀਂ ਇਹਨਾਂ ਤੋਂ ਬਿਨਾਂ। ਤੇ ਸਾਧੂ ਦਿਆਲੂ ਹੋਇਆ, ਕਿਰਪਾਲੂ ਹੋਇਆ, ਗਣਕਾ ਦੀ ਮੱਤ ਦੇਖ ਕੇ, ਦੁਰਮਤ ਦੇਖ ਦਇਆਲ ਹੋਏ, ਹੱਥੋਂ ਦਿੱਤੋਨ, ਆਪਣੇ ਹੱਥਾਂ ਚੋਂ, ਆਪਣੇ ਕੋਲੋਂ, ਜੋ ਉਹਦੇ ਕੋਲ ਇੱਕ ਪੰਛੀ ਜਾਨਵਰ ਹੈ, ਕੀ ਹੈ? ਤੋਤਾ। ਮਹਾਰਾਜ ਦੀ ਬਾਣੀ ਨੇ ਵੀ ਵਚਨ ਕੀਤਾ, ਕਹਿੰਦੇ ਗਣਕਾ ਉਧਰੀ ਹਰ ਕਹਿ ਤੋਤ। ਗਣਕਾ ਉਧਰ ਗਈ, ਪਵਿੱਤਰ ਹੋ ਗਈ ਜਦੋਂ ਉਹਨੇ ਤੋਤੇ ਦੇ ਕੋਲੋਂ ਹਰ ਹਰ ਸੁਣਿਆ, ਰਾਮ ਰਾਮ ਸੁਣਿਆ, ਰੱਬ ਰੱਬ ਸੁਣਿਆ।
ਤੇ ਪਿਆਰ ਵਾਲੇ ਗੁਰਸਿੱਖੋ, ਸਾਡਾ ਜੀਵਨ, ਅਸੀਂ ਆਪਣੇ ਆਪਣੇ ਜੀਵਨ ਅੰਦਰ ਝਾਤੀ ਮਾਰ ਕੇ ਇਹ ਦੇਖੀਏ ਕਿ ਸਾਨੂੰ ਰੱਬ ਦੇ ਨਾਮ ਦੀ, ਰਾਮ ਦੀ ਲੋੜ ਹੈ ਕਿ ਨਹੀਂ। ਕੀ ਅਸੀਂ ਪਾਪੀ ਨਹੀਂ? ਜੇ ਸੱਚੀ ਪਵਿੱਤਰ ਹੈ ਤੇ ਹੋਰ ਜਪੀਏ, ਹੋਰ ਜਪੀਏ ਆਪਣੇ ਆਪ ਨੂੰ ਪਵਿੱਤਰ ਰੱਖਣ ਵਾਸਤੇ। ਜੇ ਅਸੀਂ ਪੁਨੀਤ ਹਾਂ, ਭੈੜੀ ਮੱਤ ਵਾਲੇ ਹਾਂ, ਤੇ ਸਾਨੂੰ ਗੁਰੂ ਪਾਤਸ਼ਾਹ ਹਰ ਸਮੇਂ ਇਹ ਹਲੂਣਾ ਦਿੰਦੇ ਰਹਿਣਗੇ, ਹਲੂਣਾ ਦਿੰਦੇ ਰਹਿਣਗੇ ਕਿ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਤੇਰਾ ਜਨਮ ਵਿਅਰਥ ਗਿਆ, ਗੋਬਿੰਦ ਦੇ ਗੁਣ ਨਹੀਂ ਗਾਏ। ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਨੇ ਅੱਗੇ ਬਚਨ ਕੀਤੇ, ਕਹਿਣ ਲੱਗੇ, ਹਰ ਧਿਆਇਆ ਪਵਿੱਤ ਹੋਏ, ਹਰੀ ਨੂੰ ਧਿਆਇਆ ਤੇ ਪਵਿੱਤਰ ਹੋਏ। ਗੁਰਮੁਖ ਜਿਨੀ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਗੁਰੂ ਨਾਲ ਮਿਲ ਕੇ ਰੱਬ ਨੂੰ ਧਿਆਇਆ। ਗੁਰੂ ਨਾਲ ਮਿਲ ਕੇ, ਗੁਰੂ ਨਾਲ ਮਿਲਣਾ ਕੀ ਹੈ? ਆਪਾਂ ਗੁਰੂ ਨਾਲ ਮਿਲ ਕੇ ਗਾ ਰਹੇ ਹਾਂ। ਆਪਾਂ ਜਿੰਨੇ ਬੈਠੇ ਆ ਨਾ ਜੀ ਗੁਰੂ ਕੋਲ, ਗੁਰੂ ਨਾਲ ਮਿਲ ਕੇ ਗਾਉਣਾ ਗੁਰਮੁਖ ਅਖਵਾਉਣਾ ਹੈ। ਕਿਸੇ ਦਾ ਨਾਂ ਗੁਰਮੁਖ ਸਿੰਘ ਹੋਣਾ ਤੇ ਜ਼ਿੰਦਗੀ ਵਿੱਚ ਗੁਰੂ ਵੱਲ ਮੁਖ ਹੋਣਾ ਹੀ ਨਾ, ਨਾਮ ਜ਼ਿੰਦਗੀ ਵਿੱਚ ਹੋਣਾ ਹੀ ਨਾ, ਉਹਨਾਂ ਦਾ ਨਾਂ ਹੀ ਹੈ ਇਕੱਲਾ ਗੁਰਮੁਖ, ਜੀਵਨ ਕਰਕੇ ਗੁਰਮੁਖ ਨਹੀਂ। ਲੋੜ ਹੈ ਕਿ ਗੁਰੂ ਨਾਲ ਮਿਲ ਕੇ ਧਿਆਉਣਾ, ਗੁਰੂ ਵੱਲ ਮੁਖ ਕਰਕੇ ਧਿਆਉਣਾ, ਗੁਰੂ ਨੂੰ ਨਾਲ ਜਾਣ ਕੇ ਧਿਆਉਣਾ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ। ਗੁਰੂ ਅਮਰਦਾਸ ਸਾਹਿਬ ਕਹਿੰਦੇ ਐਸੇ ਜੀਵਨ ਵਾਲੇ ਗੁਰਮੁਖ ਫਿਰ ਜਿਸ ਪਰਿਵਾਰ ਵਿੱਚ ਰਹਿੰਦੇ ਨੇ ਨਾ, ਉਹਨਾਂ ਦੀ ਮਾਂ ਵੀ ਪਵਿੱਤਰ ਹੋ ਜਾਂਦੀ ਹੈ, ਉਹਨਾਂ ਦਾ ਪਿਤਾ ਵੀ ਪਵਿੱਤਰ ਹੋ ਜਾਂਦਾ, ਉਹਨਾਂ ਦਾ ਕੁਟੰਬ ਸਾਰਾ ਪਰਿਵਾਰ ਪਵਿੱਤਰ ਹੈ। ਕਿਉਂ ਪਵਿੱਤਰ ਹੈ? ਕਿਉਂਕਿ ਬਾਕੀ ਪਰਿਵਾਰ ਮਿਲ ਕੇ ਐਸੀ ਪਵਿੱਤਰ ਰੂਹ ਦੇ ਨਾਲ ਉਸ ਹਰ ਨੂੰ, ਉਸ ਰੱਬ ਨੂੰ ਧਿਆਉਂਦੇ ਨੇ, ਉਸ ਰੱਬ ਨੂੰ ਧਿਆਉਂਦੇ ਨੇ, ਅਕਾਲ ਪੁਰਖ ਵਾਹਿਗੁਰੂ ਨੂੰ ਅਰਾਧਦੇ ਨੇ, ਜੀਵਨ ਵਿੱਚੋਂ ਭੁਲਾਉਂਦੇ ਨਹੀਂ। ਉਹਨਾਂ ਨੂੰ ਰੱਬ ਦਾ ਨਾਮ ਕਦੇ ਔਖਾ ਨਹੀਂ ਲੱਗਦਾ, ਆਖਣੇ ਔਖਾ ਸਾਚਾ ਨਾਉ। ਉਹਨਾਂ ਅੰਦਰ ਸਾਚੇ ਨਾਮ ਕੀ ਭੁੱਖ ਲੱਗੀ ਰਹਿੰਦੀ ਹੈ। ਉਹਨਾਂ ਨੂੰ ਭੁੱਖ ਲੱਗੀ ਰਹਿੰਦੀ ਹੈ ਕਿ ਅਸੀਂ ਜਦੋਂ ਇਕੱਠੇ ਹੋਈਏ ਨਾ, ਅਸੀਂ ਰੱਬ ਦਾ ਨਾਮ ਧਿਆਈਏ। ਮੈਂ ਵੇਖੀ ਕਲਕੱਤੇ ਦੀ ਧਰਤੀ 'ਤੇ ਐਸੀਆਂ ਰੂਹਾਂ ਵੀ ਹੈ।
ਉਹਨਾਂ ਦੇ ਭਰਾ ਭੈਣ ਸਾਰੇ ਵਿਆਹੇ ਨੇ, ਅਲੱਗ-ਅਲੱਗ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਨੇ, ਪਰ ਉਹਨਾਂ ਦੱਸਿਆ, ਕਹਿੰਦੇ ਅਸੀਂ ਨਾ ਸਵੇਰੇ ਸਾਰੇ ਹੀ, ਭਾਵੇਂ ਦੂਰ ਦੂਰ ਆ, ਅਸੀਂ ਸਵੇਰੇ ਸ਼ਾਮ ਸਾਰੇ ਹੀ ਨਾ WhatsApp ਤੇ ਕਾਲ ਕਰਕੇ ਨਾ ਆਪਸੀ ਗੱਲਾਂ ਨਹੀਂ ਮਾਰਦੇ। ਸਾਰੇ ਗਰੁੱਪ ਕਾਲ ਕਰਕੇ ਅਸੀਂ ਪਹਿਲਾਂ ਸਵੇਰੇ ਨਿਤਨੇਮ ਕਰਦੇ, ਫਿਰ ਸ਼ਾਮ ਨੂੰ ਸੂਦਰ ਕਰਦੇ। ਫੋਨ ਨੂੰ ਜੇ ਵਰਤਣਾ ਤੇ ਇਸ ਤਰ੍ਹਾਂ ਵੀ ਵਰਤਿਆ ਜਾ ਸਕਦਾ। ਇਹ ਨਹੀਂ ਕਿ ਘੰਟਿਆਂ ਬੱਧੀ ਫੋਨ ਤੇ ਲੱਗੇ ਹੀ ਰਹੀਏ, ਲੱਗੇ ਰਹੀਏ ਤੇ ਪੱਲੇ ਕੁਝ ਨਾ ਪਏ। ਮਹਾਰਾਜ ਨੇ ਆਖਿਆ, ਜਿਨ੍ਹਾਂ ਦਾ ਪਿਆਰ ਹੋਵੇ ਉਹ ਰਲ ਮਿਲ ਕੇ ਪਵਿੱਤਰ ਰਹਿਣਾ ਸਿੱਖ ਲੈਂਦੇ ਨੇ ਕਿ ਪਵਿੱਤਰ ਕਿਵੇਂ ਰਹਿਣਾ, ਅਸੀਂ ਕਿਵੇਂ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ, ਕਿਵੇਂ ਸਤ ਸੰਗਤ ਕਰਨੀ ਹੈ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਪਵਿੱਤ ਸੰਗਤ ਸਬਾਈਆ। ਭਾਈ ਉਹਨਾਂ ਦੀ ਸੰਗਤ ਜਿਹੜੀ ਹੈ ਨਾ, ਬੜੀ ਉੱਚੀ ਸੁੱਚੀ ਹੁੰਦੀ ਹੈ, ਬੜੀ ਚੰਗੀ ਹੁੰਦੀ ਹੈ। ਗੁਰੂ ਦੀ ਸੰਗਤ ਕਰਕੇ ਉਹ ਆਪਣੇ ਆਪ ਨੂੰ ਪਵਿੱਤਰ ਕਰ ਲੈਂਦੇ ਨੇ ਤੇ ਨਾਲ ਦਿਆਂ ਨੂੰ ਵੀ, ਕੁਟੰਬ ਨੂੰ, ਪਰਿਵਾਰ ਨੂੰ ਵੀ ਪਵਿੱਤਰ ਬਣਾ ਲੈਂਦੇ ਨੇ। ਅਖੀਰ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਕਹਿੰਦੇ, ਕਹਿੰਦੇ ਪਵਿੱਤਰ। ਉਹ ਜਦੋਂ ਬੋਲਦੇ ਨੇ, ਉਹਨਾਂ ਦੀ ਮੁਖ ਚੋਂ ਪਵਿੱਤਰ ਬੋਲ ਨਿਕਲਦੇ ਨੇ। ਕਿਉਂ ਨਿਕਲਦੇ ਨੇ ਪਵਿੱਤਰ ਬੋਲ? ਕਿਉਂਕਿ ਉਹਨਾਂ ਦੇ ਕੰਨਾਂ ਦੇ ਵਿੱਚ ਪਵਿੱਤਰ ਬੋਲ ਪਏ ਨੇ, ਸੁਣਦੇ ਪਵਿੱਤਰ। ਹੁਣ ਕੰਨਾਂ ਨਾਲ ਜੋ ਸੁਣਿਆ, ਜ਼ਬਾਨ ਨੇ ਉਹੀ ਬਾਹਰ ਕੱਢਣਾ ਹੈ। ਕੰਨਾਂ ਨੇ ਜੋ ਸੁਣਿਆ, ਜੇ ਬਾਪ ਬੱਚੇ ਨੂੰ ਕੰਨਾਂ ਦੇ ਰਾਹੀਂ ਨਾਮ ਸੁਣਾ ਦੇਗਾ ਨਾ ਕਿ ਪੁੱਤ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਕਹਿ ਵਾਹਿਗੁਰੂ, ਵਾਹਿਗੁਰੂ। ਛੋਟੇ ਜਿਹੇ ਬੱਚੇ ਦੇ ਕੰਨਾਂ ਵਿੱਚ ਵਾਹਿਗੁਰੂ ਪੈ ਗਿਆ ਤੇ ਜ਼ਬਾਨ ਰਾਹੀਂ ਵਾਹਿਗੁਰੂ ਆਖੇਗਾ, ਜ਼ਬਾਨ ਰਾਹੀਂ ਵਾਹਿਗੁਰੂ ਆਖੇਗਾ ਉਹ। ਤੇ ਜੇ ਅੱਜ ਦੀ ਤਰੀਕ ਅੰਦਰ ਅਸੀਂ ਇਹ ਕਹੀਏ ਕਿ ਪੁੱਤ ਚਾਚੇ ਨੂੰ ਗਾਲ ਕੱਢ, ਤੇ ਉਹ ਗਾਲਾਂ ਹੀ ਕੱਢੇਗਾ ਨਾ ਸਾਰਿਆਂ ਨੂੰ। ਤੇ ਹੁੰਦਾ ਵੀ ਇਦਾਂ ਹੀ ਹੈ। ਕੋਈ ਵਿਰਲੀ ਰੂਹ ਹੈ ਜਿਹੜਾ ਵਾਹਿਗੁਰੂ ਕੰਨਾਂ ਵਿੱਚ ਪਾ ਦੇ, ਸੱਚ ਪਾ ਦੇ। ਤੇ ਸੱਚ ਅੱਗੇ ਵੀ ਆਪਾਂ ਕਈ ਵਾਰ ਪੜ੍ਹੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦੇ ਬਚਨ ਕਿ ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੈ। ਜਿਹੜੀ ਵਸਤੂ ਭਾਂਡੇ ਵਿੱਚ ਪਾਈ ਹੈ, ਨਿਕਲਣੀ ਉਹੀ ਹੈ। ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ, ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਭਾਈ ਜਿਨ੍ਹਾਂ ਨੇ ਆਪਣੇ ਮਨ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਪਵਿੱਤਰ ਨਾਮ ਵਸਾਇਆ ਨਾ, ਉਹ ਕਹਿੰਦੇ ਵੀ ਪਵਿੱਤਰ ਨੇ ਤੇ ਸੁਣਦੇ ਵੀ ਪਵਿੱਤਰ ਨੇ। ਤੇ ਬੜੇ ਸੋਹਣੇ ਬਚਨ ਕਹਿੰਦੇ, ਕਹੈ ਨਾਨਕ, ਗੁਰੂ ਨਾਨਕ ਪਾਤਸ਼ਾਹ ਤੀਸਰੇ ਜਾਮੇ ਵਿੱਚ ਆ ਕੇ ਗੁਰੂ ਅਮਰਦਾਸ ਸਾਹਿਬ ਜੀ ਦੀ ਰਸਨਾ ਤੋਂ ਆਖਦੇ ਨੇ, ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਹੇ ਭਾਈ, ਉਹ ਪਵਿੱਤਰ ਨੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਇਆ ਹੈ, ਜਿਨ੍ਹਾਂ ਨੇ ਰੱਬ ਦਾ, ਪਰਮੇਸ਼ਰ ਦਾ ਨਾਮ ਧਿਆਇਆ ਹੈ ਤੇ ਧਿਆਉਂਦੇ ਹੋਏ ਉਹ ਰੱਬ ਵਰਗੇ, ਆਪਣੇ ਗੁਰੂ ਵਰਗੇ ਹੋ ਗਏ ਨੇ। ਆਓ, ਗੁਰੂ ਨੂੰ ਧਿਆਉਣ ਦਾ ਅਰਥ, ਗੁਰੂ ਨੂੰ ਪੜ੍ਹਨ ਦਾ ਮਾਇਨਾ ਹੀ ਇਹ ਹੈ ਕਿ ਅਸੀਂ ਗੁਰੂ ਵਰਗੇ ਹੋ ਜਾਈਏ, ਗੁਰੂ ਵਰਗੇ ਹੋ ਜਾਈਏ, ਗੁਰੂ ਵਰਗੇ। ਤੇ ਗੁਰੂ ਵਰਗੇ ਹੋਣਾ ਕੋਈ ਪਾਪ ਥੋੜ੍ਹੀ ਹੈ। ਅੱਜ ਦੇ ਬਾਬਿਆਂ ਨੇ ਇਹ ਗੱਲ ਪ੍ਰਚਾਰ ਦਿੱਤੀ ਕਿ ਅਸੀਂ ਗੁਰੂ ਵਰਗੇ ਨਹੀਂ ਹੋ ਸਕਦੇ। ਨਹੀਂ, ਅਸੀਂ ਗੁਰੂ ਵਰਗੇ ਹੋ ਸਕਦੇ ਹਾਂ ਜੀ, ਗੁਰੂ ਵਰਗੇ ਹੋ ਸਕਦੇ ਹਾਂ ਉਦੋਂ ਜਦੋਂ ਗੁਰੂ ਵਰਗਾ ਜੀਵਨ, ਗੁਰੂ ਦੇ ਬੋਲ, ਗੁਰੂ ਦੇ ਬਚਨ, ਗੁਰੂ ਦੀ ਬਾਣੀ ਸਾਡੇ ਜੀਵਨ ਦਾ ਅੰਗ ਬਣ ਜਾਏ। ਅਸੀਂ ਇਹ ਇਤਿਹਾਸ ਵਿੱਚੋਂ ਪੜ੍ਹ ਸਕਦੇ ਹਾਂ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ, ਗੁਰੂ ਨਾਨਕ ਦੇ ਅੰਗ ਨਾਲ ਲੱਗੇ ਤੇ ਗੁਰੂ ਅੰਗਦ ਸਾਹਿਬ ਬਣ ਗਏ। ਭਾਈ ਲਹਿਣਾ ਜੀ ਤੋਂ ਜੇ ਭਾਈ ਲਹਿਣਾ ਜੀ ਇੱਕ ਇੱਕ ਬਚਨ ਮੰਨ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਬਣ ਸਕਦੇ ਨੇ ਤੇ ਅਸੀਂ ਗੁਰੂ ਦਾ ਬਚਨ ਮੰਨ ਕੇ ਪਵਿੱਤਰ ਹੋ ਸਕਦੇ ਹਾਂ। ਸਾਡਾ ਜੀਵਨ ਪਵਿੱਤਰ ਹੋ ਸਕਦਾ, ਸਾਡਾ ਜੀਵਨ ਉਧਰ ਸਕਦਾ, ਸੰਵਰ ਸਕਦਾ ਹੈ। ਆਓ ਆਪਣੇ ਜੀਵਨ ਨੂੰ ਗੁਰੂ ਬਾਣੀ ਨਾਮ ਰਾਹੀਂ ਸਵਾਰ ਕੇ ਆਪਣੇ ਕਰ ਸਕੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।